ਧਰਨਾ ਲਾ ਕੇ ਅਚਾਰ ਪਾਇਆ ਜਾ ਰਿਹਾ ਹੈ। ਆ ਤਸਵੀਰਾਂ ਦੇਖ ਰਹੇ ਹੋ ਤੁਸੀਂ ਛਾਜਲਾ ਪਿੰਡ ਦੀਆਂ। ਧਰਨੇ ਲਾ ਕੇ ਕਿਸਾਨਾਂ ਵੱਲੋਂ ਫੇਰ ਅਚਾਰ ਪਾਇਆ ਜਾ ਰਿਹਾ ਹੈ। ਇਹਦਾ ਕੀ ਰੀਜਨ ਹੈ, ਕੀ ਗੱਲ ਹੈ, ਬਾਤ ਹੈ? ਪਾਉਣ ਦਾ ਜੋ ਮਸਲਾ ਉਹ ਚੱਲ ਰਿਹਾ, ਪਿੱਛੇ ਅਚਾਰ ਪੈ ਰਿਹਾ ਹੈ। ਕੋਈ ਅਚਾਰ ਪਾਉਣ ਪਿੱਛੇ ਯਾਨੀ ਕਿ ਧਰਨਾ ਜਿਹੜਾ ਲਾਇਆ ਹੋਇਆ ਹੈ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਵਰਤਣਾ ਨਹੀਂ ਮਿਲਦਾ ਹੈਗਾ।
ਕੋਈ ਨਹੀਂ ਮਿਲੂਗਾ, ਨਹੀਂ ਮਿਲੂਗਾ।
ਆਏ ਨਹੀਂ ਜੀ, ਲੇਡੀਜ਼ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈਗਾ।
ਲੇਡੀਜ਼ ਨਾਲ ਜਦੋਂ- ਇਹ ਧੱਕਾ ਕਾਹਦਾ ਜੀ?
ਇਹ ਤੋਂ ਕੀ ਧੱਕਾ ਹੋਊਗਾ?
ਇਹ ਧੱਕਾ ਨਹੀਂ ਹੈਗਾ।
ਇਹ ਤੋਂ ਕੋਈ ਧੱਕਾ ਨਹੀਂ ਹੁੰਦਾ।
ਲੇਡੀ ਆ ਕੇ ਨਾ ਜਦੋਂ ਸਿਖਾਇਆ ਹੁੰਦਾ ਕਿਸੇ ਨੇ ਵੀ ਆਹ ਕੰਮ ਕਰ ਤੂੰ ਲੇਡੀ
ਅਸੀਂ ਨਾ ਕਿਸੇ ਦੀ ਚੱਕ ਚਾਹੁੰਦੇ ਨਹੀਂ, ਅਸੀਂ ਖੁਦ ਪੜ੍ਹੇ ਲਿਖੇ ਮੁਲਾਜ਼ਮ ਆ ਅਸੀਂ, ਸਾਡੇ ਕੋਲ ਦਿਮਾਗ
ਜਿਹੜੇ ਆ ਸਾਰੇ ਬੋਲੇ ਨੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੇ ਪਿੰਡ ਦੇ ਵਿੱਚ ਖੜਿਆਂਗੇ। ਤੁਸੀਂ ਐਂ ਲਾ ਲਓ ਵੀ ਅਚਾਰ ਪਾਉਣ ਦੇ ਲਈ ਯੂਨੀਅਨ ਨੂੰ ਧਰਨਾ ਲਾਉਣਾ ਪੈ ਗਿਆ। ਉਗਰਾਹਾਂ ਯੂਨੀਅਨ ਖੜੀ ਹੈ ਤੇ ਸਿੱਧੂਪੁਰ ਯੂਨੀਅਨ ਖੜੀ ਹੈ ਤੇ ਪੰਚਾਇਤ ਖੜੀ ਹੈ ਪਿੰਡ ਦੀ। ਪੂਰਾ ਮਸਲਾ ਜਿਹੜਾ ਪੂਰੀ ਵੀਡੀਓ ਦੇਖਿਓ ਐਂਡ ਤੱਕ। ਹਾਂ ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਸਨ ਆਫ ਨਛੱਤਰ ਸਿੰਘ, ਪਿੰਡ ਛਾਜਲਾ।
ਕੀ ਗੱਲਬਾਤ ਹੈ, ਤੁਸੀਂ ਇੱਕ ਧਰਨਾ ਲਾ ਕੇ ਅਚਾਰ ਪਾ ਰਹੇ ਹੋ?
ਧਰਨਾ ਲਾ ਕੇ ਤਾਂ ਜੀ ਮਜਬੂਰ ਆ ਜੀ, ਗਰੀਬ ਬੰਦੇ ਆ। ਹੁਣ ਪੰਜ ਪੰਜ ਚਾਰ ਕਿੱਲੇ ਮੱਕੀ ਦੇ ਖਰਾਬ ਹੋ ਰਹੇ ਸੀ, ਪੰਜ ਦਿਨ ਹਫਤਾ ਹੋ ਗਿਆ ਜੀ ਮੈਨੂੰ ਬਦੀਨ ਹੁੰਦੇ ਨੂੰ।
ਅਸੀਂ ਭਾਈ ਫਿਰ ਉਹਦਾ ਬੋਰਾ ਇਹਨਾਂ ਨੇ ਜੱਫੀ ਕਰਾਉਣੀ ਜੀ, ਉੱਥੇ ਕਿਉਂ ਕਰਾਈ?
ਕਰਵਾਈ ਹੋਈ ਸਾਢੇ ਅੱਠ ਕਨਾਲਾਂ ਦੀ ਰਜਿਸਟਰੀ। ਮੇਰਾ ਹਸਬੰਡ ਆਰਮੀ ਚ ਨੇ ਜੀ। ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਸ਼ਰੇਆਮ ਸਾਡੀ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ। ਇਹ ਅੱਧੀ ਕਨਾਲ ਜ਼ਮੀਨ ਤੇ ਇੱਥੇ ਸਾਡੀ ਹੈ, ਬੋਰ ਤੇ ਸਾਨੂੰ ਬੋਰ ਤੇ ਨਹੀਂ ਆਉਣ ਦਿੰਦੇ ਹੈਗੇ, ਸਾਨੂੰ ਗਾਲਾਂ ਕੱਢਦੇ ਨੇ, ਸਾਡੇ ਨਾਲ ਲੜਦੇ ਨੇ।
ਬੋਰ ਚੱਲਦਾ ਜੀ ਇਹ?
ਬੋਰ ਚੱਲਦਾ ਸੀਗਾ ਜੀ, ਹੁਣ ਇੱਥੋਂ ਆਉਣ ਨਹੀਂ ਦਿੰਦੇ ਹੈਗੇ, ਹੁਣ ਚਲਾਈਏ ਕਿਵੇਂ?
ਰਾਤ ਨੂੰ ਤਾਂ ਆ ਕੇ ਰਾਤ ਨੂੰ ਵੀ ਆ ਕੇ ਗਏ ਨੇ ਜੀ ਇਹਨਾਂ ਦਾ, ਜਦੋਂ ਹੋਰ ਚਾਰ ਪੈਂਦਾ ਸੀ ਦੋ ਵਜੇ, ਕਹਿੰਦੇ ਰੋਕ
ਅਚਾਰ ਫਿਰ ਰਾਤ ਨੂੰ ਰਾਤ ਨੂੰ ਦੋ ਵਜੇ ਚਾਰ ਪਾਉਣ ਦਾ ਟਾਈਮ ਕਿਹੜਾ ਜੀ?
ਦੋ ਟਰਾਲੀਆਂ ਦਾ ਚਾਲੀ ਚਾਲੀ ਕੁਇੰਟਲ ਤਾਂ ਖਰਾਬ ਹੋ ਗਿਆ ਜੀ, ਜਿਹੜਾ ਪੌਦੇ ਪਰ ਛੇ ਦਿਨ ਹੋ ਗਏ ਪਹਿਲਾਂ ਵੱਢਿਆ ਸੀਗਾ ਜੀ।
ਫਿਰ ਕੀ ਕਾਰਨ?
ਜਾਂ ਦਸ ਜਥੇਬੰਦੀਆਂ ਦੇ ਬੇਨਤੀ ਕਰਕੇ ਲਿਆ ਕੇ ਇਹਨਾਂ ਨੇ ਮੇਰਾ ਸਹਿਯੋਗ ਦਿੱਤਾ ਜੀ, ਤਾਂ ਮੇਰਾ ਅਚਾਰ ਦੱਬਣ ਦਿੱਤਾ। ਪਿੰਡ ਚੋਂ ਨਹੀਂ ਜੀ, ਇੱਥੇ ਇੱਕ ਫੌਜੀ ਆ ਜੀ ਸੁਖਵਿੰਦਰ ਸਿੰਘ, ਉਹਦੇ ਘਰ ਵਾਲੀ ਹੈ ਕਮਲਪ੍ਰੀਤ ਕੌਰ।
ਸ਼ਰੇਆਮ ਨਜਾਇਜ਼ ਧੱਕਾ ਹੋ ਰਿਹਾ। ਮੇਰੇ ਘਰ ਵਾਲਾ ਫੌਜ ਦੇ ਵਿੱਚ ਆ ਕਿ ਮੈਂ ਇੱਥੇ ਆ, ਬੱਚਾ ਮੇਰਾ ਦੇਖੋ ਜੀ, ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਬੱਚਾ ਮੇਰਾ ਉਹਨਾਂ ਨੇ ਕੁੱਟਿਆ, ਚਾਰ ਜਣੇ ਨੇ ਮੇਰਾ ਬੱਚਾ ਕੁੱਟਿਆ ਜੀ, ਹਸਪਤਾਲ ਚ ਦਾਖਲ ਪਿਆ। ਇਹਨੂੰ ਨਹੀਂ ਜੀ, ਦੂਸਰੇ ਨੂੰ।
ਕਿਸੇ ਨੇ ਨਹੀਂ ਕੁੱਟਿਆ।
ਚਾਰਾਂ ਜਣਿਆਂ ਨੇ ਕੁੱਟਿਆ। ਆਹ ਕੈਮਰੇ ਨੇ ਜੀ।
ਹੈਗੇ ਨੇ ਜੀ ਕੈਮਰੇ?
ਕੈਮਰੇ ਹੈਗੇ, ਕੈਮਰੇ ਦੇ ਵਿੱਚ ਰਿਕਾਰਡਿੰਗ ਚੈੱਕ ਕਰੋ ਸਾਰੀ।
ਮੈਂ ਇੱਕ ਚੀਜ਼ ਹੈ ਜੀ, ਮੈਨੂੰ ਇੱਕ ਚੀਜ਼ ਸਮਝ ਨਹੀਂ ਆਈ, ਤੁਹਾਡੇ ਲਈ ਕਿੰਨੀਆਂ ਜ਼ਮੀਨ ਹੈ ਭਾਈ?
ਸਾਡੇ ਕੋਲ ਅੱਠ ਕਨਾਲ ਜ਼ਮੀਨ।
ਅੱਠ ਕਨਾਲਾਂ ਨੇ, ਇੱਕ ਕਿੱਲਾ ਹੈ ਇੱਕ।
ਅੱਠ ਕਨਾਲਾਂ ਖਰੀਦੀਆਂ ਨੇ ਜੀ ਅਸੀਂ, ਅੱਧੀ ਕਨਾਲ ਸਾਡੀ ਆਹ ਸੀ ਉਰੇ।
ਸਮਝ ਲਓ ਸਾਢੇ ਅੱਠ ਕਨ- ਡੇਢ ਕਿੱਲਾ ਤਾਂ ਉਹ ਹੋ ਗਿਆ, ਕਿੱਲਾ ਇਹਨਾਂ ਲਵੇ, ਸਾਰੇ ਢਾਈ ਕਿੱਲੇ ਨੇ।
ਢਾਈ ਕਿੱਲੇ ਤਾਂ ਹੈ ਵੀ ਨਹੀਂ ਜੀ ਸਦਾ।
ਢਾਈ ਵੀ ਨਹੀਂ, ਮੈਂ ਕਹਿੰਦਾ ਵੀ ਇੰਨੀ ਕੁ ਜ਼ਮੀਨ ਤੇ ਵੀ ਕਨੈਕਸ਼ਨ ਪਿੱਛੇ ਤੁਸੀਂ ਕਨੈਕਸ਼ਨ ਬੰਦ ਕਰਾ ਰੱਖਿਆ ਹੈਗਾ।
ਕਨੈਕਸ਼ਨ ਅਸੀਂ ਨੇ ਬੰਦ ਕਰਾਇਆ ਕਿ ਇਹਨਾਂ ਨੇ ਕਰਾਇਆ? ਪੁੱਛੋ ਤਾਂ ਸਹੀ ਜੀ।
ਕਰਾਇਆ
ਸਰ, ਜਦੋਂ ਸਾਨੂੰ ਇੱਥੇ ਆਉਣ ਨਹੀਂ ਦਿੰਦੇ, ਇਹ ਕਨੈਕਸ਼ਨ ਤੋਂ ਜੀ ਘਰ ਨੂੰ ਕੁੰਡੀਆਂ ਲਾਉਂਦੇ ਨੇਗੇ।
ਕਮਲਜੀਤ ਕੌਰ।
ਤੁਹਾਨੂੰ ਕੀ ਕਹਿੰਦੇ ਨੇ ਉਹ?
ਉਹ ਆ ਕੇ ਇੱਥੇ ਕਹਿੰਦੇ ਨੇ ਜੀ ਮੇਰੀ ਜਗ੍ਹਾ ਜੀ, ਆਹ ਦੇਖੋ ਮੇਰਾ ਮਕਾਨ ਹੈ ਜੀ, ਉਰੇ ਮਕਾਨ ਦੇ ਲਵੇ ਮੈਂ ਪੰਜ ਸਾਲ ਦਾ ਅਚਾਰ ਪਾਉਣਾ ਜੀ ਇਸ ਸਾਲ।
ਪਹਿਲਾਂ ਵੀ ਇੱਥੇ ਹੀ ਪਾਉਂਦੇ ਹੋ?
ਹਾਂਜੀ, ਪੰਜ ਸਾਲ ਦੇ ਪਾਉਣੇ ਆ ਜੀ।
ਫਿਰ ਐਤਕੀ ਕਿਉਂ ਰੋਕਿਆ ਜਾ ਰਿਹਾ?
ਐਤਕੀ ਉਹ ਬਸ ਧੱਕੇਸ਼ਾਹੀ ਜੀ, ਕਹਿੰਦੇ ਆ ਸਾਡਾ ਮੋਟਰ ਦਾ ਬੈ- ਬੈਟਰ ਹੈ ਜੀ, ਇਹਦਾ ਕੇਸ ਜਾਂ ਚੱਲਦਾ ਜੀ। ਉਹ ਕਹਿੰਦੇ ਕਿ ਵੀ ਆਹ ਬੋਰ ਸਾਡਾ, ਮੋਟਰ ਸਾਡੀ ਹੈ।
ਇਹ ਮੇਰੇ ਤਾਇਆ ਜੀ ਦੀ ਮੋਟਰ ਹੈ ਜੀ, ਸਾਡੀ ਮੋਟਰ ਹੈ ਪੁਰਾਣੀ।
ਤੁਸੀਂ ਕੋਈ ਬਣ- ਗੱਲਬਾਤ ਨਹੀਂ ਕਰੀ ਸਰਪੰਚ ਪੰਚਾਇਤ ਚ?
ਪੰਚਾਇਤ ਵਾਲਿਆਂ ਨੇ ਤਾਂ ਦੱਸਿਆ ਜੀ ਸਾਰਾ ਕੁਝ ਕਿਹਾ, ਜਦੋਂ ਪ੍ਰਸ਼ਾਸਨ ਨੂੰ ਆਉਂਦਾ ਅੱਧੀ ਰਾਤ ਦੋ ਵਜੇ ਆ ਜਾਂਦੀ ਜੀ ਇਕੱਲੀ ਜਨਾਨੀ ਇੱਥੇ, ਫਿਰ ਸਾਨੂੰ ਰੁਕਣਾ ਪੈਂਦਾ ਜੀ। ਔਰਤ ਦੇ ਤਾਂ ਹੁਣ ਸਾ- ਸਾਰੀ ਸੁਣਵਾਈ ਹੈ ਜੀ, ਔਰਤ ਦੀ ਕੀ ਕਰੀਏ।
ਅੱਛਾ, ਰਾਤ ਨੂੰ ਵੀ ਆ ਜਾਂਦੇ ਨੇ?
ਹਾਂਜੀ, ਇੱਥੇ ਉਹ ਤਾਂ ਕਹਿੰਦੀ ਇੱਥੇ ਕਿ ਮੈਨੂੰ ਮਾਰਨ ਪੈਂਦੇ ਨੇ, ਸੌ ਦੋ ਉਥੋਂ ਲਾਉਂਦੀ ਹੈ ਜੀ ਸਾਡੇ ਤੇ। ਪਿੰਡ ਚੋਂ ਮਸ਼ੀਨ ਵਾਲੇ ਨੇ, ਕਿਰਾਏ ਦਾ ਕੰਮ ਕਰਦੇ ਨੇ ਜਿਹੜੇ, ਕੋਈ ਵੀਰ ਭਾਈ ਮੇਰੇ ਨਾਲ ਮਜ਼ਦੂਰ ਨੇ ਜਾਂ ਮੇਰੇ ਮਿੱਤਰ ਯਾਰ ਨੇ, ਉਹਨਾਂ ਦੇ ਘਰੋਂ ਦੋ ਦੋ ਵਜੇ ਰਾਤ ਨੂੰ ਫੋਨ ਕਰਦੇ ਨੇ ਜੀ, ਅੱਗੇ ਉਹਨਾਂ ਦੇ ਨਾ ਜਾਇਓ ਵਿਚਾਰ ਨਾਲ ਤੁਸੀਂ ਨਾਲ ਪਵਾਉਨੇ ਹੋ, ਮੈਂ ਤੁਹਾਨੂੰ ਅੱਗੇ ਸਾਰਿਆਂ ਨੂੰ ਡਾਊਂਗਾ ਨਾ ਪਰਚੇ 'ਚ। ਵੀ ਇਹ ਕਾਹਦਾ ਪਰਚਾ ਜੀ? ਆਪਦੇ ਲ- ਪਸ਼ੂਆਂ ਵਾਸਤੇ ਅਸੀਂ ਮੱਕੀ ਬੀਜੀ ਆ ਪੰਜ ਕਿੱਲੇ, ਪਹਿਲਾਂ ਤਾਂ ਇੰਨਾ ਖਰਚਾ ਕਰਿਆ, ਹੁਣ ਦੋ ਲੱਖ ਰੁਪਏ ਦਾ ਮੇਰਾ ਚਾਰ ਦਾ ਨੁਕਸਾਨ ਹੋ ਰਿਹਾ ਸੀਗਾ। ਆ ਦੋ ਟਰਾਲੀਆਂ ਤਾਂ ਗਲੇ ਗਈਆਂ ਜੀ।
ਇਹ ਝੰਡੇ ਲੈ ਕੇ ਕਬਜ਼ੇ ਨਹੀਂ ਹੁੰਦੇ ਹੀ, ਮਰਨਾ ਮਨਜ਼ੂਰ ਹੈਗਾ।
ਨਹੀਂ, ਝੰਡੇ ਨਾਲ ਤੂੰ ਹੀ ਤੁਰ ਪੈਣਗੇ ਸਾਰੇ ਲੋਕ ਇਹ।
ਮੇਰੀ ਗੱਲ ਸੁਣੋ ਜੀ, ਫੌਜੀ ਸਾਹਿਬ ਮੌਤ ਦੇ ਮੂੰਹ 'ਚ ਰਹਿ ਕੇ ਕਮਾਈ ਕਰਕੇ ਹੱਕ ਦੀ
ਅਸੀਂ ਨਹੀਂ ਕਰੀ, ਅਸੀਂ ਨਹੀਂ ਨੌਕਰੀਆਂ ਕਰੀਆਂ।
ਕਰੀਏ ਫਿਰ ਨਜਾਇਜ਼ ਕਬਜ਼ੇ ਤੁਸੀਂ ਹੱਕ ਛੱਡਿਆ ਕਿਸੇ
ਅਸੀਂ ਅਸੀਂ ਕਿਤੇ
ਆਹ ਸਾਰੇ ਖਾਲ ਪੱਟੇ ਪਏ ਨੇ, ਆਹ ਦੇਖੋ ਸਾਡਾ ਘਰ ਢਾਹ ਰਹੇ ਨੇ ਇੱਧਰ।
ਗੱਲ ਸੁਣੋ ਜੀ, ਸਾਨੂੰ ਕਿਸੇ ਨੇ ਤੰਗ ਹੀ ਨਹੀਂ ਕਰਿਆ, ਨਾ ਅਸੀਂ ਕਰਿਆ ਕਿਸੇ ਨੇ।
ਤੰਗ ਨਹੀਂ ਕਰਿਆ। ਫਿਰ ਸਾਨੂੰ ਕਿਉਂ ਕਰਾਉਂਦੇ ਹੋ?
ਤੁਸੀਂ ਦੱਸੋ ਸਾਨੂੰ।
ਤੁਸੀਂ ਨਾਲ ਲੱਗ ਕੇ ਕਿਉਂ ਨਜਾਇਜ਼ ਕਬਜ਼ੇ? ਮੇਰੀ ਗੱਲ ਸੁਣੋ ਜੀ, ਜਿੱਦਾਂ ਫੌਜੀ ਸਾਹਿਬ ਆ ਗਏ।
ਦੂਜਾ ਸਰਪੰਚ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਹੈ ਜੀ, ਉਹਨਾਂ ਦੇ ਨਾਲ ਅਸੀਂ ਇਹ ਬੋਰ ਲਾਇਆ ਜੀ। ਧੱਕੇਸ਼ਾਹੀ ਕਰਦੀ ਹੈ ਜੀ, ਧੱਕੇ ਨਾਲ ਸਾਥੋਂ ਖੋਂਦੀ ਹੈ ਜੀ ਸਭ ਕੁਝ। ਦੋ ਵਜੇ ਆ ਕੇ, ਉਂਝ ਵੀ ਸਵੇਰੇ ਵੀ ਅੱਜ ਗਿਆਰਾਂ ਵਜੇ ਆ ਕੇ ਇੱਥੇ ਵੀਡੀਓ ਬਣਾ ਕੇ ਗਈ ਹੈ ਜੀ। ਪਰਸੋਂ ਸ਼ਾਮ ਨੂੰ ਆ ਕੇ ਜੀ ਇੱਥੇ ਗਾਲੀ ਗਲੋਚ ਕਰਕੇ, ਅਸੀਂ ਤਾਂ ਅੰਦਰ ਸੀ ਜੀ ਸਾਰੇ, ਕੋਈ ਨਹੀਂ ਬਾਹਰ ਨਿਕਲਿਆ, ਫਿਰ ਮੁੜ ਗਈ ਹੈ ਜੀ।
ਤੁਸੀਂ ਆਪਦੀ ਉਹ ਦਰਖਾਸਤ ਦੇਣ, ਆਪਦੀ ਜ਼ਮੀਨ ਕਢਾ ਲੈਣ ਉਦੋਂ ਹੈ ਜਿਹੜੀ ਜਿਹੜੀ ਉਹ ਘਟਦੀ ਆ ਉਹਨਾਂ ਦੀ, ਜੇ ਉਹ ਪਟਵਾਰੀ ਦੇ ਠੱਡੇ ਲਾਉਂਦਾ ਹੈ, ਅਸੀਂ ਵੀ ਛਡਵਾ ਦਾਂਗੇ ਤੋਂ।
ਜੇ ਘਟਦੀ ਹੈ।
ਛਡਾਉਣ ਨੂੰ ਤਿਆਰ ਹੋ?
ਚਾਰ ਚਾਰਾਂ ਛਡਾਉਣ ਨੂੰ ਦੋ।
ਪਹਿਲਾਂ ਚਾਰ ਉਰੇ ਕਿੰਨੇ ਟਾਈਮ ਤੋਂ ਪਾ ਰਹੇ ਨੇ?
ਇਹਦਾ ਪੰਜ ਸਾਲ ਦਾ ਪਾਉਂਦੇ ਨੇ ਜੀ ਚਾਰ।
ਕਿਉਂ ਜੀ?
ਹਾਂਜੀ ਹਾਂ, ਉਹ ਤਾਂ ਉਹਨੂੰ ਕਿਹਾ ਸੀ ਵੀ ਸਹੁੰ ਖਾ ਜਾ ਮੁੰਡੇ ਸਿਰ ਦੇ ਵੀ ਪਿਛਲੇ ਸਾਲ ਬਣੀ ਸੀ, ਅਸੀਂ ਹੁਣੇ ਛੱਡ ਦਿੰਦੇ ਆ। ਗੁਰਦੁਆਰੇ ਜਾਣੇ ਗੁਰਦੁਆਰੇ ਨਾ ਗੁਰਦੁਆਰਾ ਮੰਨਣਾ ਜੀ ਉਹਨਾਂ ਨੇ, ਨਾ ਉਹਨਾਂ ਨੇ ਕੋਈ ਸਹੁੰ ਖਾਧੀ ਹੈ। ਕਹਿੰਦੇ ਨਾ ਇਹ ਨਹੀਂ ਪਾਉਂਦੇ, ਬਸ ਆਪਦਾ ਇਕੱਲੇ ਹੀ ਆਪ ਸਹੀ ਆ ਅਸੀਂ ਕਹਿੰਦੇ ਬਸ।
ਹਾਂਜੀ।
ਪਹਿਲਾਂ ਅਸੀਂ ਇੱਥੇ ਜੀਰੀ ਵੀ ਲਾ ਰਹੇ ਸੀ ਜੀ ਇਹ ਥਾਂ 'ਚ ਜੀ। ਇਦੋਂ ਪਹਿਲਾਂ ਸਾਡੇ ਘ- ਘੱਟੋ ਘੱਟ ਸਾਡੇ ਡੈਡੀ ਦਾ ਕਬਜ਼ਾ ਸੀ, ਉਦੋਂ ਬਾਅਦ 'ਚ ਜੀ ਸਾਡਾ ਹੈ ਜੀ।
ਠੀਕ ਹੈ, ਉੱਥੇ।
ਅਸੀਂ ਆਪਦੀ ਬਾਹੀ ਆਪ ਕਰ ਰਹੇ ਹਾਂ, ਉਸੇ ਕਿੱਲੇ 'ਚ ਸਾਡਾ ਘਰ ਹੈ ਜੀ ਜਿੱਥੇ ਸਾਡੀ ਜ਼ਮੀਨ ਹੈ ਜੀ।
ਇਹ ਚਾਰ ਪਾ ਰਹੇ ਹੋ, ਇਹ ਜਗ੍ਹਾ ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਸਾਡੀ ਹੈ ਜੀ।
ਕਿੰਨੇ ਸਾਲ ਹੋ ਗਏ ਪਾਉਂਦਿਆਂ ਨੂੰ?
ਸਾਨੂੰ ਪੰਜ ਸਾਲ ਹੋ ਗਏ ਜੀ ਚਾਰ ਪਾਉਂਦਿਆਂ ਨੂੰ।
ਆਹ ਹਾਲ ਹੋਇਆ ਪਿਆ ਜੀ, ਆ ਦੇਖੋ ਉੱਲੀ ਲੱਗੀ ਪਈ ਆ ਦੋ ਟਰਾਲੀਆਂ ਨੂੰ।
ਦੋ ਟਰਾਲੀਆਂ ਨੂੰ? ਕਿੱਥੇ ਨੇ ਖੜੀਆਂ ਨੇ ਟਰਾਲੀਆਂ?
ਇੱਕ ਆਹ ਸੀ, ਇੱਕ ਦੀ ਆ ਇਕੱਠਾ ਕਰਵਾ ਕੇ ਲਿਆਇਆ ਜੀ, ਇੱਕ ਆਹ ਭਰੀ ਖੜੀ ਆ ਜੀ। ਆਹ ਦੇਖ ਲਓ ਜੀ, ਆਹ ਕੀ ਹਾਲ ਹੋ ਰਿਹਾ।
ਇਹ ਤਾਂ ਪਾਣੀ ਪੈ ਗਿਆ ਫਿਰ।
ਆਹ ਉੱਲੀ ਪੈ ਗਈ ਜੀ ਸਾਰੀ ਭਰੀ ਹੋਈ ਟਰਾਲੀ ਨੂੰ। ਥੱਲੋਂ ਫਰਸ਼ ਆ ਜਿਹੜਾ ਉਹ ਗਲਿਆ ਪਿਆ, ਗਲ ਗਿਆ।
ਫਰਸ਼ ਗਲ ਗਿਆ ਟਰਾਲੀ ਦਾ। ਕਈ ਦਿਨ ਹੋ ਗਏ ਖੜੀ ਨੂੰ?
ਇਹਨੂੰ ਛੇ ਦਿਨ ਹੋ ਗਏ ਜੀ।
ਛੇ ਦਿਨ ਹੋ ਗਏ ਵੀ ਦੇਖ ਸਕਦੇ ਹੋ ਖੜੀ ਨੂੰ।
ਹਾਈ ਵੋਲਟੇਜ ਤਾਰਾਂ ਜੀ, ਬ- ਆਪ ਬੋਰ ਲਾਇਆ, ਬੋਰ ਤੋਂ ਬਾਅਦ ਆਪ ਕਰੰਟ ਲਿਜਾ ਰਿਹਾ ਸੀ ਟਰਾਂਸਫਾਰਮਰ ਤੋਂ ਜਿੰਦਾ ਲਾ ਕੇ ਜੀ।
ਤੋਂ ਜੀ ਘਰ ਨੂੰ ਕੁੰਡੀਆਂ ਲਾਉਂਦੇ ਨੇਗੇ।
ਤੁਸੀਂ ਫੜਾ ਦਿਓ ਜੀ, ਤੁਸੀਂ ਜਿੱਦਣ ਕੁੰਡੀਆਂ ਲੱਗੀਆਂ ਨੇ ਤੁਸੀਂ ਉਦੋਂ ਹੀ ਬਣਾ ਕੇ ਨੂੰ
ਵੀਡੀਓ ਬਣਾ ਕੇ ਜੀ ਅਸੀਂ ਤਾਂ ਦਫ਼ਤਰ ਭੇਜੀ ਆ, ਮੁਲਾਜ਼ਮ ਆਏ ਨੇਗੇ, ਆ ਕੇ ਸਾਰੇ ਮੌਕੇ ਦੇਖ ਕੇ ਗਏ ਨੇਗੇ।
ਫਿਰ ਉਹਨਾਂ ਨੂੰ ਮੁਲਾਜ਼ਮਾਂ ਜੇ ਕੇਸ ਕਰਿਆ ਇਹਨਾਂ ਤੇ ਪਤਾ ਲੱਗੂਗਾ।
ਫੇਰ ਹੀ ਅਸੀਂ ਜਿੰਦਾ ਲਾਇਆ ਜੀ ਅਸੀਂ ਕਨੈਕਸ਼ਨ ਨੂੰ।
ਜਿੰਦਾ ਤੁਸੀਂ ਲਾ ਹੀ ਨਹੀਂ ਸਕਦੇ, ਜਿੰਦਾ ਤੁਸੀਂ ਨਜਾਇਜ਼ ਲਾਇਆ ਹੈ। ਗੱਲ ਤਾਂ ਇਹ ਹੈ।
ਮਾਲਕ ਸਾਡੇ ਨਾਲ ਹੋਏਗੀ।
ਜਿੰਦਾ ਨਾ ਲਾਓ।
ਕਰੋ ਕਰਤਾ ਦੋ ਮਿੰਟਾਂ 'ਚ ਮੈਡਮ ਜੀ ਕਰਤਾ ਤੁਸੀਂ।
ਹੁਣ ਜਾ ਕੇ ਲਿਆਓ, ਦਿਖਾ ਦਿਓ।
ਕੋਰਟ ਵਿੱਚ ਸਾਡੀਆਂ ਕਾਪੀਆਂ ਕੋਰਟ 'ਚ ਲੱਗ ਰਹੀਆਂ ਨੇ, ਕੋਰਟ ਦੇ ਵਿੱਚ ਕੇਸ ਚੱਲਣ ਲੱਗ ਰਿਹਾ ਗਾ।
ਹੈ ਨਹੀਂ ਕਾਪੀ, ਫੋਟੋ ਸਟੇਟ ਵੀ ਨਹੀਂ ਹੈਗੀ।
ਹੈਗੀਆਂ ਨੇ ਸਾਰੇ ਪ੍ਰੂਫ ਨੇ ਸਾਡੇ ਕੋਲ।
ਦਿਖਾਓ ਇੱਥੇ ਹਾਂਜੀ, ਹੁਣ ਪੱਤਰਕਾਰ ਆਇਆ ਹੈਗਾ, ਦਿਖਾਓ ਇਹਨਾਂ ਨੂੰ।
ਉੱਥੇ ਖੜੀ ਹੈ ਜੀ, ਉੱਥੇ ਹੀ ਖੜੀ ਹੈ।
ਗੱਲ ਤਾਂ ਇਹ ਹੈ ਵੀ ਸਹੀ ਗੱਲ ਨਹੀਂ।
ਨਾ ਜੇਕਰ ਜਿਵੇਂ ਹੁਣ ਤੁਹਾਡੇ ਲਵੇ ਡੇਢ ਕਿੱਲਾ ਜਿੰਨਾ ਹਿੱਸਾ ਆਉਂਦਾ ਹੈ, ਕਹਿੰਦੇ ਤੁਹਾਨੂੰ ਦੇਣ ਨੂੰ ਤਿਆਰ ਹਾਂ ਅਸੀਂ।
ਸਾਨੂੰ ਕਾਹਦਾ ਹਿੱਸਾ ਦੇਣਗੇ ਜਦੋਂ ਅਸੀਂ ਕਨੈਕਸ਼ਨ ਮੁੱਲ ਖਰੀਦਦੇ? ਜੀ ਤੋਂ ਖਰੀਦਿਆ ਉਹਦੇ ਨਾਂ ਹੈਗਾ, ਉਹਨੇ ਇਕੱਲੇ ਨੇ ਲਵਾਇਆ ਹੋਇਆ,
ਦਿਖਾਓ ਜੀ ਕਿੱਥੇ ਹੈ ਸਾਰਾ, ਲਿਆਓ ਸਬੂਤ ਕਿੱਥੇ ਹੈ।
ਲਵਾਇਆ ਹੋਇਆ ਜੀ ਇਕੱਲੇ ਦਾ ਪ੍ਰੂਫ ਲਿਓ।
ਉਹਨੇ ਇਕੱਲੇ ਨੇ ਲਵਾਇਆ ਹੋਇਆਗਾ, ਇਕੱਲੇ ਦੇ ਨਾਂ ਹੈਗਾ।
ਚਾਲੀ ਸਾਲ ਪਹਿਲਾਂ ਸਾਂਝੇ ਪਰਿਵਾਰ 'ਚ ਲੱਗਿਆ ਹੋਇਆ ਜੀ, ਚਾਲੀ ਸਾਲ ਪਹਿਲਾਂ
ਨਹੀਂ, ਸਾਨੂੰ ਪਤਾ ਨਹੀਂ ਹੈਗਾ ਹੁਣ ਵੀ ਸਾਡੇ ਵੀ ਸਾਰੇ ਭਾਈ ਭਾਈਆਂ ਦਾ ਦੀ ਹਾਂ ਹਾਂ ਕੋਈ ਨਾ,
ਕਿਵੇਂ ਲੱਗਿਆ ਹੋਇਆ ਕਨੈਕਸ਼ਨ ਇਹ? ਇਹ ਫੌਜੀ ਸਾਹਿਬ ਚਲੋ ਪਤਨੀ ਆਏ ਨੇ ਉਹਨਾਂ ਦੀ, ਕਹਿੰਦੇ ਵੀ ਸਾਡਾ ਹੈ।
ਉੱਨੀ ਸੌ ਇਕਿਆਸੀ ਬਿਆਸੀ ਚ, ਚਾਲੀ ਸਾਲ ਪਹਿਲਾਂ, ਬਿਆਸੀ ਚਾਲੀ ਪੰਤਾਲੀ ਸਾਲ ਪਹਿਲਾਂ ਕਨੈਕਸ਼ਨ ਲੱਗਿਆ ਜੀ।
ਸਾਰੇ ਭਾਈਆਂ ਦਾ ਜੀ, ਪਰਿਵਾਰ ਦਾ ਦੀ ਜੀ ਉਹ।
ਸਾਂਝਾ ਪਰਿਵਾਰ ਸੀਗਾ, ਚਾਰ ਬੇਟੇ ਤੇ ਮੇਰੇ ਬਾਪੂ ਬਾਬਾ ਜੀ ਦੇ।
ਹਾਂਜੀ,
ਠੀਕ ਹੈ।
ਉਹਨਾਂ ਤੋਂ ਜਦੋਂ ਸਾਂਝਾ ਪਰਿਵਾਰ ਦੀ ਇਕੱਠ ਦੇ ਦੌਰਾਨ ਲੱਗਿਆ ਹੋਇਆ ਜੀ।
ਇੱਕ ਦਿਨ ਉਹ ਹੀ ਹੋਊਗਾ ਕਨੈਕਸ਼ਨ।
ਇਹ ਪੜ੍ਹੇ ਲਿਖੇ ਤੇ ਬਾਹਰ ਦਾ ਕੰਮ ਕਰਦੇ ਤੇ ਇਹਨਾਂ ਨੇ ਸਿਕਿਉਰਿਟੀ ਵਗੈਰਾ ਸਾਂਝੇ ਪਰਿਵਾਰ ਚੋਂ ਪੈਸੇ ਤਾਂ ਸਾਂਝੇ ਪਰਿਵਾਰ ਚ ਦਿੱਤੇ, ਮਿਹਨਤ ਕਰਕੇ ਦਿੱਤੇ, ਉਹ ਤਾਂ ਕਰਕੇ ਉਹਨਾਂ ਦੇ ਬਸ ਉਹਨਾਂ ਦੇ ਨੌ ਉਥੇ ਸਿਕਿਉਰਿਟੀ ਹੋ ਗਈ ਸਾਨੂੰ।
ਹਾਂ ਹਾਂ ਸਾਰਿਆਂ ਦੀ ਤੀ ਉਹ ਜ਼ਮੀਨ ਵੀ ਸਾਂਝੀ ਤੀ। ਹਾਂ,
ਕਿਉਂ ਨਹੀਂ ਹੈਗਾ? ਉੱਥੇ ਕਿਹੜਾ ਕਨੈਕਸ਼ਨ ਹੈ ਤੁਹਾਡਾ?
ਉਹ ਦੇਖੋ ਦੇਖੋ ਬੋਰ ਲੱਗਿਆ ਹੋਇਆ ਜੀ ਇਹਨਾਂ ਦਾ ਪਰਾਂ,
ਉੱਥੇ ਕਿਹੜਾ ਕਨੈਕਸ਼ਨ ਹੈਗਾ? ਕਿਹੜਾ ਲਵਾਇਆ ਹੋਇਆ ਸੁਖਦੇਵ ਨੇ?
ਇਹਨਾਂ ਨੇ ਉੱਥੇ ਲਵਾਇਆ ਜੀ ਬੋਰ, ਠੀਕ ਹੈ। ਫਿਰ ਕੱਲ ਨੂੰ ਲਵਾਉਣਾ ਦੀ ਬੋਰ ਉਰੇ ਹੀ ਚਲਾ ਲੈਂਦੇ।
ਇਹ ਤਾਂ ਅੱਡ ਲਵਾਇਆ ਉਹਨੇ ਅੱਡ, ਫਿਰ ਇਹਦੀ ਕਾਪੀ ਉਹਨਾਂ
ਉਹਨਾਂ ਦੇ ਬਿਆਨ ਲੈ ਲਓ ਜੀ।
ਸਾਰੇ ਪ੍ਰੂਫ ਸਾਡੇ ਕੋਲ ਨੇ, ਸੰਗ ਤਾਂ ਮੇਰੇ ਨਾਂ ਤੇ ਹੋਇਆ ਹੋਇਆ ਜੀ।
ਅੱਛਾ, ਇਹ ਕਹਿੰਦੇ ਵੀ ਅਸੀਂ ਛੇ ਸਾਲ ਦੇ ਚਾਰ ਪਾਉਂਦੇ ਆ ਪਹਿਲਾਂ।
ਨਹੀਂ ਪਾਉਂਦੇ ਜੀ, ਸ਼ਰੇਆਮ ਝੂਠ ਹੈ, ਸ਼ਰੇਆਮ ਝੂਠ ਹੈ।
ਲੈ ਲੈ ਲੈ, ਇਹ ਕੋਈ ਗੱਲ ਹੈ? ਇਹ ਨਹੀਂ ਬੰਦਿਆਂ ਦੀ ਖੜ ਜਾ ਇੱਕ ਮਿੰਟ, ਇੱਕ ਮਿੰਟ ਜੀ।
ਫਿਰ ਤੁਸੀਂ ਕਮਾਲ ਕਰ ਰਹੇ ਹੋ ਜੀ, ਸ਼ਰੇਆਮ।
ਤੁਸੀਂ ਕੋਈ ਬੰਦਾ ਲਿਆਓ ਉਰੇ ਜਿਹੜਾ ਕਹਿੰਦੇ ਵੀ ਜ਼ਮੀਨ ਨਹੀਂ ਪਾਉਂਦੇ, ਅਸੀਂ ਸਾਰਾ ਪਿੰਡ ਤੋਂ ਕਹਾਉਂਦੇ ਆ।
ਅਸੀਂ ਇੱਥੇ ਨਹੀਂ ਰਹਿੰਦੇ ਜੀ, ਅਸੀਂ ਇੱਥੇ ਨਹੀਂ। ਬੰਦੇ ਲਿਆ ਕੇ ਤਾਂ ਇਹ ਕਹਿ ਦੇਣਗੇ ਜੀ ਫਲਾਨੀ ਜ਼ਮੀਨ ਫਲਾਨੇ ਦੀ ਆ, ਰਜਿਸਟਰੀਆਂ ਦਾ ਕੋਈ ਮਤਲਬ ਨਹੀਂ, ਤਹਿਸੀਲਦਾਰ ਦਾ ਕੋਈ ਮਤਲਬ ਨਹੀਂ, ਕਿਸੇ ਮਲਾ ਰਜਿਸਟਰੀ
ਨਹੀਂ ਜੀ, ਨਾ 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 ਨਾ, ਕਿਉਂ ਮਤਲਬ ਨਹੀਂ ਹੈਗਾ? ਆਹ ਬੰਦੇ ਖੜੇ ਨੇ, ਤੁਸੀਂ ਇੱਕ ਤੋਂ ਖਾ ਲਓ।
ਕਿੰਨੇ ਚਿਰ ਤੇ ਪਾਉਂਦੇ ਹੋ ਜੀ ਚਾਰ, ਸਹੀ ਦੱਸਿਓ।
ਦਾ ਕੋਈ ਮਤਲਬ ਨਹੀਂ।
ਸਹੀ ਜੀ, ਜੱਦੇ ਤੇ ਉਰੇ ਆਏ ਨੇ ਇਹ, ਉਹਦੇ ਤੇ ਪਾਉਂਦੇ ਨੇ ਜੀ ਉਰੇ।
ਵੀਹ ਬੰਦੇ ਲਿਆਵੋ, ਕਹਿ ਦੋ ਆ ਜ਼ਮੀਨ ਉਹਦੀ ਉਹਦੀ ਹੋ ਜੂਗੀ।
ਦੱਸ ਬਈ ਕੈ ਸਾਲ ਦੇ
ਕਿੰਨੇ ਸਾਲ ਹੋ ਗਏ ਚਾਰ ਪਾਉਂਦਿਆਂ ਨੂੰ?
ਹੁਣ ਮੱਕੀ ਦਾ ਕਰੇਜ ਚੱਲ ਰਿਹਾ ਜੀ ਚਾਰ ਦਾ, ਪੰਜ ਸਾਲ ਹੋ ਗਏ ਜੀ ਸਾਨੂੰ ਚਾਰ
ਸਰ ਅੱਜ ਪਹਿਲੇ ਸਾਲ ਪਾਉਣ ਲੱਗੇ ਨੇ ਜੀ।
ਚਾਰ ਪਾਉਂਦੇ ਪਾਉਂਦੇ ਨੇ ਜੀ।
ਪਾਉਂਦੇ ਨੂੰ।
ਕਿ ਇੱਕ ਮਿੰਟ ਇੱਕ ਕਿਵੇਂ?
ਲੈ ਜੀ, ਮੁੰਡਿਆਂ ਦਾ ਹੋ ਗਿਆ ਹੁਣ ਕੰਮ। ਮੁੰਡੇ ਦੇ ਇਹ ਕਹਿੰਦੇ ਮੁੰਡੇ ਦੇ ਸਿਰ ਤੇ ਹੱਥ ਧਰ ਵੀ, ਉਹ ਧਰਤਾ ਉਹਨੇ ਤਾਂ ਆਹ ਧਰਦੀ ਨਹੀਂ ਹੁਣ ਧਰੇ ਹੁਣ ਆਪਦੇ ਜਵਾਕ ਤੇ।
ਅਸੀਂ ਮੇਰੀ ਹਾਂ ਇਸ ਕੀ ਮੇਰੀ ਗੱਲ ਸੁਣ, ਨੇਮ ਉਦੋਂ ਕਰਦੇ ਕੋਰਟ ਕਚਹਿਰੀਆਂ ਚ ਜਾਣ ਤੋਂ ਪਹਿਲਾਂ।
ਲੈ ਫਿਰ ਹੁਣ ਤੁਸੀਂ ਨੇਮ ਨਹੀਂ ਕਰ ਸਕਦੇ? ਜੇ ਸੱਚਾ ਬੰਦਾ ਹੋਵੇ ਤਾਂ ਨੇਮ ਤਾਂ ਕਰਨ ਲੱਗ ਰਹੇ ਨੇ ਉਹ। ਆਹ ਮੁੱਕਰ ਗਈ ਦੇਖੋ।
ਮੇਰੀ ਗੱਲ ਸੁਣੋ ਜੀ, ਕੋਰਟ ਕਚਹਿਰੀਆਂ ਦਾ ਕੋਈ ਮਤਲਬ ਨਹੀਂ, ਨੇਮ ਤੇ ਗੱਲ ਨਿਬੜ ਜੂ, ਕੋਈ ਮਤਲਬ ਨਹੀਂ।
ਹਾਂਜੀ ਹਾਂਜੀ, ਨਹੀਂ ਮਤਲਬ ਹੈ ਉਹਨਾਂ ਦਾ ਵੀ ਮਤਲਬ ਹੈ। ਕਿਉਂ ਕਿਉਂ ਜੀ?
ਕੋਰਟ ਕਚਹਿਰੀਆਂ ਦਾ ਮਤਲਬ ਹੀ ਕੀ ਰਹਿ ਗਿਆ ਫਿਰ? ਜੇ ਨੇਮਾਂ ਦੀ ਗੱਲ ਨਿਬੜੂ, ਕੋਰਟ ਕਚਹਿਰੀਆਂ ਕਾਹਦੇ ਖਾਤਰ ਰਹਿ ਗਈਆਂ?
ਫਿਰ ਮੱਥਾ ਕਾ ਨਹੀਂ, ਫਿਰ ਕਾਹਨੂੰ ਕਹਿੰਦੇ ਹੁੰਦੇ ਹੋ ਵੀ ਸਾਡੇ ਪੁੱਤ ਦੀ ਅਸੀਂ ਸਹੁੰ ਖਾਂਦੇ ਆ? ਫਿਰ ਕਾਹ ਤੋਂ ਕਹਿੰਦੇ ਹੁੰਦੇ ਹੋ?
ਜੇ ਮੇਰੀ ਜਦੋਂ ਕੋਰਟ ਕਚਹਿਰੀਆਂ ਦਾ ਕੋਈ ਮਤਲਬ ਹੀ ਨਹੀਂ, ਜਦੋਂ ਨੇਮਾਂ ਦੀ ਗੱਲ ਨਿਬੜਨੀ ਆ।
ਨਹੀਂ, ਨੇਮਾਂ ਤੇ ਨੇੜਦਾ ਨਹੀਂ ਕੋਈ।
ਇਹ ਜਿਹੜਾ ਆਪਣਾ ਹੱਕ ਤੁਸੀਂ
ਤੁਹਾਡਾ ਘਾਟ ਆ ਰਹੇ ਨੇ ਇੱਧਰ ਵੀ।
ਗੱਲ ਸੁਣੋ ਜੀ, ਸਾਨੂੰ ਕਿਸੇ ਨੇ ਤੰਗ ਹੀ ਨਹੀਂ ਕਰਿਆ, ਨਾ ਅਸੀਂ ਕਰਿਆ ਕਿਸੇ ਨੇ।
ਛੱਡਤਾ ਕਿਸੇ ਨੂੰ ਤੰਗ ਨਹੀਂ ਕਰਦੇ ਸਾਨੂੰ, ਫਿਰ ਸਾਨੂੰ ਕਿਉਂ ਕਰਾਉਂਦੇ ਹੋ ਤੁਸੀਂ?
ਤੁਸੀਂ ਦੱਸੋ ਸਾਨੂੰ ਕਿੱਥੇ ਕਰਨ ਲੱਗ ਰਹੇ ਹੋ, ਮੇਰੀ ਗੱਲ ਦੱਸੋ।
ਨਾਲ ਲੱਗ ਕੇ ਕਿਉਂ ਨਜਾਇਜ਼ ਕੰਮ ਕਰਾਉਂਦੇ ਹੋ? ਸਾਡੀ ਕਨਾਲ ਜਗ੍ਹਾ ਵੀ ਇੱਥੇ ਸਾਡੀ,
ਪਹਿਲਾਂ ਸੁਣ ਤਾਂ ਲਓ ਬੇਟਾ, ਫਿਰ ਤੁਹਾਡਾ ਥਾਂ ਕਢਾ ਲਓ, ਅਸੀਂ ਛਡਾਵਾਂਗੇ।
ਫਿਰ ਇਹ ਹੁਣ ਨਜਾਇਜ਼ ਇੱਥੇ ਨਾ ਪਾਉਣ ਚਾਰ, ਨਾ ਪਾਉਣ, ਛੁਡਾਵਾਂਗੇ ਜੀ ਅਸੀਂ, ਛੁਡਾਵਾਂਗੇ ਅਸੀਂ, ਅਸੀਂ ਇਹਨਾਂ ਨੂੰ
ਲੈ ਅੱਜ ਤੋਂ ਆ ਗਏ ਰੋਕਣ ਵਾਲੇ ਜੀ।
ਅੱਛਾ।
ਦੇਖ
ਜੇ ਗੁਰਦੁਆਰਾ ਸਾਹਿਬ ਤੇ ਮੰਨਦੇ ਨੇ ਜੀ, ਅਸੀਂ ਗੁਰਦੁਆਰੇ ਵੀ ਸਹੁੰ ਖਾਂਦੇ ਆ, ਜਵਾਕਾਂ ਦੀ ਖਾਂਦੇ ਆ, ਤੇ ਅਦਾਲਤ ਤੇ ਵੀ ਚੱਲ ਰਿਹਾ ਕੇਸ।
ਮੇਰੀ
ਇਹ ਤਾਂ ਸਾਰੇ ਪੱਖਾਂ ਤੋਂ ਚੱਲਦੇ ਆ।
ਅਦਾਲਤ ਚੱਲ ਰਿਹਾ ਨਾ, ਫਿਰ ਚੱਲ ਰਿਹਾ ਫੈਸਲਾ ਆਉਣ ਵਾਲਾ ਜੀ, ਸਬਰ ਕਰੋ, ਸਬਰ ਕਰੋ, ਕੋਰਟ ਦਾ ਫੈਸਲਾ ਆਉਣ ਦੋ, ਅਸੀਂ ਕੋਰਟ ਦਾ ਫੈਸਲਾ
ਹਾਂਜੀ, ਫਿਰ ਫਿਰ ਚਾਰ ਨੂੰ ਨਹੀਂ, ਅਸੀਂ ਅਗਲੇ ਸਾਲ ਵੀ ਪਾਇਆ ਤੀ, ਅਸੀਂ ਅਗਲੇ ਸਾਲ ਵੀ ਪਾਇਆਗਾ। ਤੁਸੀਂ ਤਾਂ ਆ ਕੇ ਜਾ
ਅੱਛਾ, ਮੁਲਾਜ਼ਮ ਇੱਥੇ ਪੁਲਿਸ ਵਾਲੇ ਆਉਂਦੇ ਰਹੇ, ਇਹਨਾਂ ਨੂੰ ਰੋਕ ਕੇ ਗਏ।
ਇਹ ਗਏ ਨੇ ਜੀ ਥਾਣੇ, ਇਹ ਥਾਣੇ ਵੀ ਗਏ।
ਅੱਜ ਆ ਧੱਕਾ ਹੋ ਰਿਹਾ, ਪੁਲਿਸ ਦੇ ਉੱਤੋਂ ਦੀ ਹੋ ਗਏ।
ਪੁਲਿਸ ਨੇ ਜਾ ਕੇ ਆਏ ਨੇ, ਥਾਣੇ ਕਿਹੜਾ ਗਏ ਨਹੀਂ।
ਨਹੀਂ, ਆਹ ਝੰਡੇ ਸਾਰੇ ਪੁਲਿਸ ਦੇ ਉੱਤੋਂ ਦੀ ਹੋ ਗਏ ਜੀ। ਜਦੋਂ ਪੰਜ ਦਿਨ ਹੋ ਗਏ ਮੁਲਾਜ਼ਮਾਂ ਨੇ ਆ ਕੇ ਰੋਕਤਾ, ਮੁਲਾਜ਼ਮ ਆ ਕੇ ਰੋਕ ਗਏ, ਅੱਜ ਝੰਡੇ ਆ ਗਏ ਇੱਥੇ।
ਮੁਲਾਜ਼ਮ ਇਹ ਕਹਿੰਦੇ ਤੇ ਜੀ, ਮੁਲਾਜ਼ਮ ਨੇ ਇਹ ਕਹਿ ਵੀ ਕੱਲ ਨੂੰ ਪਵਾ ਦਾਂਗੇ।
ਨਹੀਂ ਕਿਹਾ ਜੀ, ਜਦੋਂ ਫਿਰ ਮੁਲਾਜ਼ਮ ਪਵਾਉਣਗੇ ਉਹ ਪਾ ਦੇਖਣਗੇ।
ਲੈ ਕਿਹਾ ਨੀ ਸਾਨੂੰ ਕਿਹਾ। ਇਹ ਮੁਲਾਜ਼ਮਾਂ ਨੂੰ ਉਰੇ ਟਾਈਮ ਹੀ ਨਹੀਂ ਲੱਗਦਾ, ਤਾਂ ਫਿਰ ਉਹ ਸਿਫਾਰਸ਼ਾਂ ਆ ਜਾਂਦੀਆਂ ਨੇ, ਇਹ ਸਿਫਾਰਸ਼ਾਂ ਆ
ਕਿਉਂ ਨਹੀਂ ਟਾਈਮ? ਨਹੀਂ ਜੀ, ਸਿਫਾਰਸ਼
ਸਾਡੀ ਮਿੰਟ ਮਿੰਟ ਤੇ
ਜਾਂਦੀਆਂ ਨੇ।
ਜਿਨ੍ਹਾਂ ਦੀ ਜਾਂਦੀ ਆ ਉਹ ਕਹਿਣਾ
ਤਾਂ ਸਾਡੀ ਵੀਡੀਓ ਬਣਦੀ ਹੈ ਜੀ, ਮਿੰਟ ਮਿੰਟ ਤੇ ਸਾਡੀ ਵੀਡੀਓ।
ਹਾਂ, ਮਿੰਟ ਤੇ ਤਾਂ ਨਹੀਂ ਨਹੀਂ, ਗੱਲ ਚੱਲੀ ਸਾਨੂੰ ਪਤਾ ਪਤਾ ਭਾਈ ਅਸੀਂ
ਜੇ ਅਸੀਂ ਥਾਣੇ 'ਚ ਸਾਨੂੰ ਮੁਲਾਜ਼ਮ ਬੁਲਾਉਂਦੇ ਨੇ, ਉੱਥੇ ਜਾਂਦੇ ਹਾਂ, ਬਾਹਰ 'ਚ ਸਾਡੀ ਵੀਡੀਓ ਬਣਦੀ ਹੈ। ਇਹਨਾਂ ਨੂੰ ਕੀ ਅਧਿਕਾਰ ਹੈ? ਕੀ ਪੱਤਰਕਾਰ ਨੇ ਇਹ?
ਕਿਹੜੇ ਬਾਰ ਚ ਬਣੇ?
ਕਾਹਦਾ ਅਧਿਕਾਰ ਹੈ? ਥਾਣੇ ਥਾਣੇ ਦੇ ਸਾਹਮਣੇ ਵੀਡੀਓ ਬਣਾਈ ਹੈ।
ਝੂਠ ਤਾਂ ਜਿੰਨਾ ਮਰਜ਼ੀ ਬੋਲੀ ਜਾਵੋ, ਤੁਹਾਡੇ ਨਾਲ ਤਾਂ ਅਸੀਂ ਬੋਲਣਾ, ਤੁਹਾਡੇ ਕੋਲ ਤਾਂ ਸ਼ਰੇਆਮ ਝੂਠ ਹੈਗਾ।
ਮੋਬਾਈਲ ਇਸ ਟਾਈਮ ਜਿੱਦੇ ਉਰੇ ਮੁਲਾਜ਼ਮ ਆਏ ਨੇ ਰਾਤ ਨੂੰ ਵੀ ਕੈਮਰਾ, ਰਾਤ ਨੂੰ ਵੀ ਮੋਬਾਈਲ ਚੱਲ ਰਿਹਾ ਜਿਨ੍ਹਾਂ ਦਾ ਵੀਡੀਓ ਚੱਲਦੀ ਹੈ।
ਹਾਂਜੀ ਹਾਂ।
ਚੱਲੂ ਚੱਲੂ, ਤੁਸੀਂ ਤਾਂ ਤਕਲੀਫ ਹੋ ਰਹੀ ਹੈ।
ਐਸਡੀਐਮ ਸਾਹਿਬ ਆਏ ਨੇ, ਉਹਨਾਂ ਦੀ ਵੀਡੀਓ ਬਣਾਈ ਹੈ, ਮਹਿਕਮੇ ਦੀ ਵੀਡੀਓ ਬਣਾਈ ਹੈ,
ਤੁਸੀਂ ਮੇਰਾ ਚੌਦਾਂ ਸਾਲ ਦਾ ਬੇਟਾ ਕੁੱਟਿਆ ਚਾਰਾਂ ਜਣਿਆਂ ਨੇ ਲੈ ਕੇ, ਮੇਰੇ ਕੋਲੇ ਉਹੀ ਤਾਂ ਵੀਡੀਓ ਪ੍ਰੂਫ ਨੇ, ਉਹੀ ਵੀਡੀਓ ਪ੍ਰੂਫ ਨੇ।
ਵੀਡੀਓ ਬਣਾਈ ਹੈ ਜੀ ਉਹਨਾਂ ਦੇ ਚੌਕੀ
ਤੁਸੀਂ ਕਹਿੰਦੇ ਹੋ ਕੈਮਰਾ ਚੱਲਦਾ, ਕੈਮਰੇ ਹੀ ਵੀਡੀਓ ਪ੍ਰੂਫ ਆ ਮੇਰਾ।
ਮਸਲਾ ਜੀ ਸੀ ਉਹਦੇ ਮੇਰਾ ਟਰੈਕਟਰ ਦੀ ਹੋਈ ਜੀ।
ਠੀਕ ਹੈ।
ਅਸੀਂ ਬੀੜੀ ਦੀ ਸਾਡੀ ਆਪ ਚ ਇਹਨੇ ਪਹਿਲਾਂ ਮੇਰਾ ਪਵਾਇਆ ਸੀ, ਫਿਰ ਇਹਦਾ ਮੈਂ ਪਵਾਇਆ ਜੀ।
ਹੂੰ।
ਚਲੋ ਜੀ, ਟਰੈਕਟਰ ਮੇਰਾ ਉਰੀ ਖੜਾ ਸੀ ਰਾਤ ਨੂੰ।
ਠੀਕ ਹੈ।
ਤੇ ਰਾਤ ਨੂੰ ਮੈਨੂੰ ਨੌਂ ਵਜੇ ਫੋਨ ਕਰਿਆ ਜੀ ਇਹਨੇ।
ਹਾਂ, ਕਿਹਨੇ?
ਸੁਖਵਿੰਦਰ ਨੇ ਜੀ।
ਹਾਂ।
ਸੁਖਵਿੰਦਰ ਦਾ ਨਾਮ ਸੁਖਵਿੰਦਰ ਨੇ ਜੀ, ਫੌਜੀ ਹੈ ਜੀ। ਕਹਿੰਦਾ ਵੀ ਤੂੰ ਆਪਦਾ ਟਰੈਕਟਰ ਲਿਆ ਵੀ ਮੈਂ ਤੇਰੇ ਤੇ ਪਰਚਾ ਦੂੰਗਾ।
ਪਰਚਾ ਕਾਹਦਾ?
ਵੀ ਤੂੰ ਇਹਦਾ ਚਾਰ ਕਿਉਂ ਪਾਉਣਾ, ਵੀ ਮੇਰਾ ਥੋਆ ਤੋਂ ਇਹਦਾ। ਮੈਂ ਕਿਹਾ ਤੇਰਾ ਥੋਆ, ਤੂੰ ਆਪਦੀ ਮਿੰਤੀ ਕਰਾ ਲੈ, ਜੇ ਤੇਰਾ ਨਿਕਲਦਾ ਤੂੰ ਆਪਦਾ ਰੱਖ ਲੈ।
ਠੀਕ ਹੈ।
ਹੂੰ।
ਹੂੰ।
ਤੇ ਉਦੋਂ ਬਾਅਦ ਜੀ ਮੈਨੂੰ ਕਹਿੰਦਾ ਤੇਰੇ ਤੇ ਪਰਚਾ ਕਰਾਉਣਾ ਕਰਾਏਗਾ ਕਰਾ ਦੂੰ। ਮੈਂ ਕਿਹਾ ਜੀ ਜਿੱਥੇ ਹੁਣ ਪਰਚਾ ਹੁੰਦਾ ਤੂੰ ਪਰਚਾ ਕਰਾ ਦੇ।
ਦੋਨੋਂ ਧਿਰਾਂ ਦਾ ਮਸਲਾ ਚੱਲ ਰਿਹਾ ਹੈਗਾ ਮੋਟਰ ਕਨੈਕਸ਼ਨ ਨੂੰ ਲੈ ਕੇ। ਸੁਖਵਿੰਦਰ ਸਿੰਘ ਫੌਜੀ ਤੇ ਗੁਰਚਰਨ ਸਿੰਘ, ਇਹਨਾਂ ਦੋਏ ਧਿਰਾਂ ਦਾ ਕਨੈਕਸ਼ਨ ਦਾ ਕੋਈ ਘਰੇਲੂ ਝਗੜਾ ਚੱਲ ਰਿਹਾ ਹੈਗਾ, ਜੋ ਪਿਛਲੇ ਲੰਬੇ ਸਮੇਂ ਤੋਂ ਲੈ ਕੇ। ਸੁਖਵਿੰਦਰ ਸਿੰਘ ਨੇ ਦਸ ਕਨਾਲ ਅੱਠ ਮਰਲੇ ਜ਼ਮੀਨ ਲੈਤੀ ਸੀਗੀ ਗੁਰਚਰਨ ਸਿੰਘ ਦੇ ਤਾਇਆ ਜੀ ਤੋਂ ਬੈ ਤੇ ਇੱਥੇ ਜੋ ਬੋਰ ਕਰਿਆ ਹੋਇਆ ਸੀਗਾ ਗੁਰਚਰਨ ਸਿੰਘ ਦਾ, ਉਹ ਇਹਦੇ ਬਾਣ ਦੇ ਵਿੱਚ ਕਰਿਆ ਹੋਇਆ ਸੀਗਾ। ਜੋ ਕਨੈਕਸ਼ਨ ਲੱਗਿਆ ਹੋਇਆ ਸੀਗਾ, ਉਹ ਗੁਰਚਰਨ ਸਿੰਘ ਦੇ ਬਾਣ ਦੇ ਵਿੱਚ ਲੱਗਿਆ ਹੋਇਆ ਹੈਗਾ। ਤੇ ਪਹਿਲਾਂ ਤਾਂ ਇਹ ਜਿਹੜਾ ਬੋਰ ਲੱਗਿਆ ਹੋਇਆ ਹੈਗਾ, ਸੁਖਵਿੰਦਰ ਸਿੰਘ ਨੇ ਇਹ ਰੋੜਿਆਂ ਰੂੜਿਆਂ ਨਾਲ ਭਰਤਾ, ਠੀਕ ਹੈ। ਇਹਦਾ ਵਿਚਾਰੇ ਦਾ ਗਰੀਬ ਬੰਦੇ ਦਾ ਨੁਕਸਾਨ ਕਰਤਾ ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ। ਉਸ ਤੋਂ ਬਾਅਦ ਹੁਣ ਇਹ ਪਿਛਲੇ ਪੰਜ ਛੇ ਸਾਲਾਂ ਤੋਂ ਇੱਥੇ ਆਪਦੇ ਘਰ ਦੇ ਮੂਹਰੇ ਟੋਇਆ ਬਣਾ ਕੇ ਚਾਰ ਪਾ ਰਿਹਾ ਸੀ ਪਸ਼ੂਆਂ ਦੇ ਵਾਸਤੇ। ਇਹਨੂੰ ਵੀ ਤੰਗ ਕਰਨਾ ਸ਼ੁਰੂ ਕਰਤਾ ਤੇ ਇਹਦੇ ਪਰਿਵਾਰ ਨੂੰ ਵੀ ਸ਼ੁਰੂ ਕਰਤਾ, ਕਿਉਂਕਿ ਵੀ ਜਿਹੜਾ ਇੱਥੇ ਮਤਲਬ ਕਨੈਕਸ਼ਨ ਲੱਗਿਆ ਹੋਇਆ ਹੈ, ਇਸ ਥਾਂ ਤੇ ਉਹ ਮੇਰ ਮਾਰ ਰਿਹਾਗਾ ਵੀ ਮੇਰਾ ਹੈਗਾ। ਅਸੀਂ ਉਹਨੂੰ ਇਹ ਗੱਲ ਆਖੀ ਹੈ ਵੀ ਤੂੰ ਆਪਦੀ ਪਟਵਾਰੀ ਤੇ ਕੰਨਗੋ ਨੂੰ ਲਿਆ ਕੇ ਨਿਸ਼ਾਨਦੇਹੀ ਲੈ ਲੈ, ਜਿੱਥੇ ਤੇਰੀ ਵੱਟ ਆਉਂਦੀ ਹੈ। ਤੇਰੇ ਰਜਿਸਟਰੀ ਦੇ ਵਿੱਚ ਅੱਠ ਕਨਾਲ ਦਸ ਮਰਲੇ ਹੈਗੇ ਨੇਗੇ, ਜਿੱਥੇ ਤੇਰੀ ਵੱਟ ਆਉਂਦੀ ਹੈ, ਅਸੀਂ ਖੜ ਕੇ ਕੋਲੇ ਪਵਾਵਾਂਗੇ। ਕਿਉਂਕਿ ਜਾਣਬੁੱਝ ਕੇ ਇਸ ਗਰੀਬ ਬੰਦੇ ਨੂੰ ਯਾਰ ਤੰਗ ਕਰਨਾ ਬਹੁਤ ਮਾੜੀ ਗੱਲ ਹੈ, ਕਿਉਂਕਿ ਉਹ ਮੌਕੇ ਦਾ ਇੱਕ ਮਿਲਟਰੀ ਅਫਸਰ ਹੈ।